ਜੀ ਪ੍ਰਧਾਨ ਜੀ, ਆਜ਼ਾਦ ਨਿਊਜ਼ ਟੀਵੀ ਤੇ ਤੁਹਾਡਾ ਸਵਾਗਤ ਹੈ। ਸਰ, ਜੇ ਗੱਲ ਕਰੀਏ ਤੇ ਕਿਸਾਨ ਦੇ ਯੂਨੀਅਨ ਦੇ ਤੁਸੀਂ ਆਪਣਾ ਪ੍ਰੈਜ਼ੀਡੈਂਟ ਦੇ, ਕੀ ਫੇਰ ਦੁਬਾਰੇ ਕੀ ਲੋੜ ਪੈ ਗਈ ਕਿ ਆਪਣਾ ਸ਼ੰਭੂ ਬਾਰਡਰ ਤੇ ਜਿਹੜਾ ਧਰਨੇ ਲਾਉਣ ਦੀ?
ਜੀ, ਸਭ ਤੋਂ ਪਹਿਲਾਂ ਤਾਂ ਆਜ਼ਾਦ ਨਿਊਜ਼ ਅਤੇ ਭਾਰਤ ਨਿਊਜ਼ ਨੂੰ ਮੇਰੇ ਪਿੰਡ ਆਇਆਂ ਤੇ ਜੀ ਆਇਆਂ ਨੂੰ welcome. ਜੀ ਵੇਖੋ, ਜਿਹੜਾ ਸਾਨੂੰ ਦੁਬਾਰਾ ਮੋਰਚੇ ਲਾਉਣੇ ਪਏ, ਉਹਦੇ ਇਹ ਕਾਰਨ ਸੀਗਾ ਵੀ ਜਿਹੜਾ ਪਿਛਲਾ ਅੰਦੋਲਨ ਚੱਲਿਆ ਸੀਗਾ, ਉਹਦੇ ਵਿੱਚ ਜਿਹੜੀਆਂ ਮੰਗਾਂ ਮੰਨੀਆਂ ਸੀਗੀਆਂ ਸਰਕਾਰ ਨੇ ਲਿਖਤੀ ਦੇ ਕੇ, ਪਰ ਉਹ ਜਿਹੜੀਆਂ ਮੰਗਾਂ ਕਾਗਜ਼ੀ ਪੱਤਰਾਂ ਦੇ ਵਿੱਚ ਹੀ ਰਹਿ ਗਈਆਂ, ਜਦ ਕਿ ਉਹਨੂੰ ਇੱਕ ਨਵਾਂ ਰੂਪ ਨਹੀਂ ਦਿੱਤਾ ਗਿਆ। ਉਹ ਜਿੱਥੇ ਦੀਆਂ ਹੈਗੀਆਂ ਜਿਉਂ ਦੀਆਂ ਤਿਉਂ ਉਵੇਂ ਦੀਆਂ ਉਵੇਂ ਮੰਗਾਂ ਰਹੀਆਂ। ਇਹਦੇ ਕਰਕੇ ਸਾਨੂੰ ਦੁਬਾਰਾ ਲੋਕਾਂ ਦੇ ਵਿੱਚ ਸੁਚੇਤ ਕਰਕੇ ਦੁਬਾਰਾ ਉੱਥੇ ਬਾਰਡਰ ਤੇ ਮੋਰਚਾ ਲਾਉਣਾ ਪਿਆ ਜੀ।
ਸਰ, ਜੇ ਗੱਲ ਕਰੀਏ ਤੇ ਕੀ ਆਪਣਾ ਸਰਕਾਰ ਨੇ ਆਪਣਾ ਕਿਸਾਨਾਂ ਦੇ ਨਾਲ ਧੋਖਾ ਨਹੀਂ ਕੀਤਾ?
ਵੇਖੋ ਜੀ, ਇਹ ਤੇ ਸਰੇਆਮ ਹੀ ਹੈ ਜੀ, ਸਾਰੇ ਹਰ ਇੱਕ ਬੰਦਾ ਇਸ ਚੀਜ਼ ਦਾ ਗਵਾਹ ਆ ਵੀ ਕਿਸਾਨਾਂ ਦੇ ਨਾਲ ਧੋਖਾ ਹੋਇਆ ਹੈ। ਸਰਕਾਰ ਨੇ ਮੰਗ ਕੇ ਮੰਗਾਂ ਤੇ ਫਿਰ ਜਿਹੜੀਆਂ ਮੰਗਾਂ ਆ ਉਹਨਾਂ ਅਣਗੌਲਿਆਂ ਕਰਕੇ ਕਿਸਾਨ ਨੂੰ ਜਿਉਂ ਦਾ ਤਿਉਂ ਹੀ ਰਹਿਣ ਦਿੱਤਾ ਤੇ ਕਿਸਾਨ ਮਜਬੂਰ ਹੋ ਗਿਆ ਵੀ ਦੁਬਾਰਾ ਉਹਨੂੰ ਮੋਰਚੇ ਤੇ ਸੰਘਰਸ਼ ਦੇ ਰਾਹ ਤੇ ਤੁਰਨਾ ਪਿਆ ਜੀ।
ਪ੍ਰਧਾਨ ਜੀ, ਗੱਲ ਕਰੀਏ ਤੇ ਇਹ ਆਮ ਪਬਲਿਕ ਨੂੰ ਵੀ ਕੋਈ ਫਰਕ ਪੈ ਰਿਹਾ ਵਾ ਕਿ ਜਾਂ ਕਿਸਾਨਾਂ ਇਕੱਲਿਆਂ ਨੂੰ ਫਰਕ ਪੈ ਰਿਹਾ?
ਵੇਖੋ ਜੀ, ਇਹ 'ਚ ਤੇ ਆਮ ਪਬਲਿਕ ਦਾ ਹੀ ਫਾਇਦਾ ਆ ਜੀ। ਇਹ ਆਪਾਂ ਜਿਹੜੀ ਡਿਮਾਂਡ ਕਰ ਰਹੇ ਆ, ਆਪਾਂ MSP ਦੀ ਕਰ ਰਹੇ ਆ। ਹੁਣ ਦੇਖੋ ਜੀ, ਕਣਕ ਦਾ ਰੇਟ ਜਿਹੜਾ ਵਾ 22 ਰੁਪਏ ਆ, ਉਹਦੀ MSP ਹੈ। ਕਣਕ ਤੇ 22 ਰੁਪਏ ਰੇਟ ਹੋਣ ਦੇ ਨਾਲ ਜਿਹੜਾ ਆਟਾ ਆ ਉਹ ਸਾਨੂੰ 30 ਚਾਹੇ 35 ਰੁਪਏ ਵੱਧ ਤੋਂ ਵੱਧ ਸਾਨੂੰ ਆਟਾ ਮਿਲੂਗਾ। ਹੁਣ ਇਵੇਂ ਲਾ ਲਓ, ਜਿਹੜਾ ਪਿਆਜ਼ ਆ ਚਾਹੇ ਆਲੂ ਆ, ਇਹ 'ਤੇ MSP ਨਹੀਂ ਹੈਗੀ। ਹੁਣ ਜਦੋਂ ਕਿਸਾਨ ਪਿਆਜ਼ ਚਾਹੇ ਆਲੂ ਖੜਦਾ ਆ ਮੰਡੀ ਦੇ ਵਿੱਚ ਤੇ ਉਹਦਾ ਪਿਆਜ਼ 10 ਰੁਪਏ ਜਾਂਦਾ ਆ ਤੇ ਆਲੂ ਜਿਹੜਾ ਆ ਉਹ 5 ਰੁਪਏ ਜਾਂਦਾ ਆ। ਜਦ ਕਿ ਜਦੋਂ ਉਹੀ ਹੀ ਆਲੂ ਪਿਆਜ਼ ਖਰੀਦਦਾਰ ਖਰੀਦਦਾ ਆ ਤੇ ਉਹੀ ਆਲੂ 10 ਰੁਪਏ ਵਾਲਾ, 5 ਰੁਪਏ ਵਾਲਾ ਜਿਹੜਾ 50 ਰੁਪਏ ਹੁੰਦਾ ਆ ਤੇ 10 ਰੁਪਏ ਵਾਲਾ ਪਿਆਜ਼ ਜਿਹੜਾ 100 ਰੁਪਏ ਹੁੰਦਾ ਆ, ਕਿਉਂਕਿ ਉਹਨਾਂ ਉੱਤੇ MSP ਨਹੀਂ। ਜੇ ਉਹਨਾਂ ਉੱਤੇ MSP ਹੋਵੇ ਵੀ ਹਾਂ ਪੱਕਾ ਸਮਰਥਨ ਮੁੱਲ ਇਹ ਆ, ਤੇ ਉਹਦਾ ਫਿਰ ਇਹ ਜਿਹੜਾ ਲੁੱਟ ਖੋਹ ਕਰਦੇ ਨੇ, ਵੱਧ ਰੇਟ ਲਾਉਂਦੇ, ਉਹ ਦੁਕਾਨਦਾਰ ਨਹੀਂ ਲਾ ਸਕਦੇ। ਇਸ ਕਰਕੇ ਇਹ ਸਾਰਿਆਂ ਦੀ ਲੜਾਈ ਆ, ਇਹ ਸਾਰਿਆਂ ਨੂੰ ਇਹਦੇ ਵਿੱਚ ਫਾਇਦਾ ਆ, ਇਕੱਲੇ ਕਿਸਾਨ ਦਾ ਫਾਇਦਾ ਨਹੀਂ, ਆਮ ਜਨਤਾ ਦਾ ਵੱਡਾ ਫਾਇਦਾ ਆ ਜੀ। ਇਹਦੇ ਵਿੱਚ ਅੰਦੋਲਨ ਦੇ ਵਿੱਚ ਆਮ ਜਨਤਾ ਨੂੰ ਵੀ ਲਾਭ ਮਿਲਣ ਵਾਲਾ ਆ, ਇਕੱਲੇ ਕਿਸਾਨ ਨੂੰ ਲਾਭ ਨਹੀਂ ਇਹਦੇ ਵਿੱਚ ਹੈਗਾ।
ਸਰ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਵੇਖੋ ਜੀ, ਪਬਲਿਕ ਨੂੰ ਜਿਹੜੇ ਕਿਸਾਨ ਵੀਰ ਆ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਹੁਣ ਝੋਨੇ ਲੱਗ ਗਏ ਨੇ, ਖਾਦਾਂ ਪੈ ਗਈਆਂ ਨੇ, ਜਿਹੜਾ ਰਹਿੰਦਾ ਕੰਮ ਕੋਈ ਕਰਕੇ ਤੇ ਮੇਰਾ ਵੀਰ ਸਾਰੇ ਮੋਰਚੇ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ ਤੇ ਆਪਣਾ ਜਿਹੜਾ ਆ ਹੱਕ, ਜਿਹੜੇ ਹੱਕਾਂ ਲਈ ਲੱਗੇ ਹੋਏ ਆ ਮੋਰਚੇ, ਉਹ ਹੱਕਾਂ ਲਈ ਮੋਰਚੇ ਜਿੱਤੀਏ ਤੇ ਆਪਣੇ ਹੱਕ ਲੈ ਕੇ ਆਪਣੇ ਵਤਨਾਂ ਨੂੰ ਵਾਪਸ ਆਈਏ।
ਸਰ, ਜੇ ਗੱਲ ਕਰੀਏ ਤੇ ਆਪਣੇ ਸਰਕਾਰ ਦੇ ਨਾਲ ਕੋਈ ਮੀਟਿੰਗਾਂ ਹੋਈਆਂ ਵਾ ਆਪਣਾ?
ਮੋਰਚੇ ਦੀਆਂ?
ਜੀ, ਸਰਕਾਰ ਦੇ ਨਾਲ ਪਹਿਲਾਂ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਚੱਲਦਾ ਰਿਹਾ ਸੀਗਾ, ਪਰ ਪਿਛਲੇ ਕੁਝ ਟਾਈਮ ਤੋਂ ਸਰਕਾਰ ਨਾਲ ਜਿਹੜਾ ਮੀਟਿੰਗਾਂ ਦਾ ਸਿਲਸਿਲਾ ਆ, ਉਹ ਬੰਦ ਹੋ ਚੁੱਕਿਆ ਆ। ਸਾਡੀ 22 ਤਰੀਕ ਨੂੰ, ਆਉਣ ਵਾਲੀ 22 ਤਰੀਕ ਨੂੰ ਦਿੱਲੀ ਦੇ ਵਿੱਚ ਕਿਸਾਨ ਜਿਹੜੇ ਸਾਡੇ ਮਜ਼ਦੂਰ ਮੋਰਚਾ ਆ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆ, ਇਹ ਮਤਲਬ ਇਹਨਾਂ ਦੀ ਇੰਡੀਆ ਲੈਵਲ ਦੀ ਮੀਟਿੰਗ ਜਿਹੜੀ ਆ, ਭਾਰਤ ਲੈਵਲ ਦੀ ਮੀਟਿੰਗ ਜਿਹੜੀ ਆ, ਉਹ ਦਿੱਲੀ ਵਿੱਚ ਹੋਣ ਜਾ ਰਹੀ ਆ 22 ਤਰੀਕ ਨੂੰ। ਉਹ ਤੋਂ ਬਾਅਦ ਨਵੇਂ ਫੈਸਲੇ ਜੋ ਵੀ ਆਉਣਗੇ ਮੋਰਚੇ ਲਈ, ਉਹ 22 ਤਰੀਕ ਤੋਂ ਬਾਅਦ ਦੱਸ ਦਿੱਤੇ ਜਾਣਗੇ।
ਪ੍ਰਧਾਨ ਜੀ, ਜੇ ਗੱਲ ਕਰੀਏ ਤੇ ਲਾਂਘਾ ਜਿਹੜਾ ਬੰਦ ਕੀਤਾ ਵਾ, ਕੀ ਉਹ ਖੁੱਲ੍ਹਣ ਦੀ ਕੋਈ ਸੰਭਾਵਨਾ?
ਵੇਖੋ ਜੀ, ਜਿਹੜਾ ਲਾਂਘਾ ਬੰਦ ਕੀਤਾ ਆ, ਸਰਕਾਰ ਨੂੰ ਹਾਈ ਕੋਰਟ ਨੇ ਆਦੇਸ਼ ਦੇ ਦਿੱਤੇ ਆ ਵੀ ਲਾਂਘਾ ਜਿਹੜਾ ਖੋਲ੍ਹ ਦਿੱਤਾ ਜਾਵੇ, ਜਦ ਕਿ ਹਰਿਆਣਾ ਸਰਕਾਰ ਨੇ ਅਗਾੜੀ ਸੁਪਰੀਮ ਕੋਰਟ ਤੱਕ ਪਹੁੰਚ ਕਰਕੇ ਆਪਣੇ ਪਿਟੀਸ਼ਨ ਪਾਈ ਹੋਈ, ਉਹਦੀ ਵੀ ਸੁਣਵਾਈ ਅਗਲੇ ਦਿਨਾਂ ਦੇ ਵਿੱਚ ਹੋਣ ਜਾ ਰਹੀ ਆ। ਜਿਹੜਾ ਲਾਂਘਾ ਹੈ, ਵੇਖੋ ਜੀ, ਸਰਕਾਰ ਤੇ ਜੇ ਤਾਂ ਸੰਵਿਧਾਨ ਨੂੰ ਮੰਨਦੀ ਹੈ ਸਰਕਾਰ, ਤਾਂ ਫਿਰ ਉਹ ਜ਼ਰੂਰ ਕਿਸਾਨਾਂ ਨੂੰ ਅੱਗੇ ਲੰਘਣ ਦੇਵੇਗੀ। ਜੇ ਉਹ ਸੰਵਿਧਾਨ ਨੂੰ ਨਹੀਂ ਮੰਨਦੀ ਤਾਂ ਫਿਰ ਨਹੀਂ ਜਾਣ ਦੇਗੀ। ਬਾਕੀ ਹੁਣ ਤੱਕ ਦਾ ਜੇ ਆਪਾਂ ਚੱਲੀਏ ਲੈ ਕੇ ਤੇ ਸਰਕਾਰ ਨੇ ਜਿਹੜੇ ਆ, ਉਹਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਵਾ। ਸੰਵਿਧਾਨ ਦਾ ਸਰਕਾਰ ਨੇ ਇੱਕ ਪੱਖ ਵੀ ਨਹੀਂ ਮੰਨਿਆ, ਇੱਕ ਗੱਲ ਜਿਹਨੂੰ ਕਹਿੰਦੇ ਇੱਕ ਪੁਆਇੰਟ ਵੀ ਨਹੀਂ ਸਰਕਾਰ ਨੇ ਮੰਨਿਆ, ਸੰਵਿਧਾਨ ਦੀਆਂ ਧੱਜੀਆਂ ਉੱਡੀਆਂ ਨੇ। ਇਹ ਕਰਕੇ ਸਰਕਾਰ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਸਾਨੂੰ ਅੱਗੇ ਜਾਣ ਦਿੱਤਾ ਜਾਵੇ, ਆਪਣੇ ਹੱਕਾਂ ਲਈ ਜੋ ਆਪਾਂ ਪ੍ਰੋਟੈਸਟ ਕਰਨਾ ਹੈ ਉਹ ਦਿੱਲੀ ਜਾ ਕੇ ਕਰ ਸਕੀਏ।